ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਤੇ ਉਮੀਦ ਕਰਦੇ ਆ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ, ਇਹ ਸਾਰੀ ਆਪਣੀ ਸਮਰ ਕਲੈਕਸ਼ਨ ਰਹੂਗੀ ਜੀ। ਆਪਾਂ ਪ੍ਰਿੰਟਡ ਸੂਟਾਂ ਨੂੰ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਕੀਤੇ ਆ। ਬਾਕੀ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਸੱਤ ਅੱਠ ਅੱਠ ਨੌਂ ਇੱਕ ਚਾਰ ਅੱਠ ਦੋ ਤਿੰਨ ਅੱਠ, ਇਹ ਆਪਣਾ WhatsApp number ਹੈ। ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਣੇ ਬਹੁਤ ਪਿਆਰੇ ਪਿਆਰੇ ਜਿਹੇ ਡਿਜ਼ਾਈਨ ਰੈਡੀ ਹੋਏ ਨੇ। ਆਪਾਂ ਪ੍ਰਿੰਟ ਸੂਟਾਂ ਨੂੰ ਮਤਲਬ ਕਿੱਦਾਂ ਡਿਜ਼ਾਈਨ ਕਰ ਸਕਦੇ ਆ, ਤੁਸੀਂ ਖੁਦ ਵੀ ਕਰ ਸਕਦੇ ਹੋ ਤੇ ਸਾਡੇ ਤੋਂ ਵੀ ਕਰਵਾ ਸਕਦੇ ਹੋ। ਇਹ ਆ ਗਿਆ ਜੀ ਆਪਣਾ ਫਰਸਟ ਸੂਟ। ਇਹ ਹੈਗਾ ਪਿਓਰ ਔਰਗੈਂਜ਼ਾ ਦਾ ਫੈਬਰਿਕ ਹੈ ਜੀ, ਬਾਂਦਨੀ ਪ੍ਰਿੰਟ। ਇਹ ਆਪਣੀ ਵੀਡੀਓ ਦੇ ਵਿੱਚ ਹੀ ਬੁੱਕ ਹੋਇਆ ਸੀ, ਬਟ ਰੈਡੀ ਹੋ ਕੇ ਆਪਣੇ ਹੁਣ ਜਾ ਰਹੇ ਆ। ਹੋ ਸਕਦਾ ਆਪਾਂ ਨੂੰ ਸੇਮ ਸ਼ੇਡ ਨਾ ਮਿਲੇ, ਬਟ ਦਿਖਾਉਣ ਦਾ ਪਰਪਸ ਇਹ ਹੁੰਦਾ ਕਿ ਆਪਾਂ ਇਦਾਂ ਸਿੰਪਲ ਸੋਬਰ ਰੈਡੀ ਕਰ ਸਕਦੇ ਹਾਂ। ਠੀਕ ਹੈ ਜੀ, ਇਹਦੇ ਵਿੱਚ ਜਿਹੜੇ ਵੀ ਕਲਰ ਹੋਣਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਜੇ ਤੁਹਾਨੂੰ ਚਾਹੀਦੇ ਹੋਊਗਾ। ਇਹ ਆ ਗਈ ਜੀ ਇਹਦੀ ਨੈਕ ਲਾਈਨ, ਪੋਟਲੀ ਬਟਨ ਦਿੱਤੇ ਆ ਇਹਦੀ ਬਾਟਮ ਦੇ ਕਲਰ ਦੇ ਆਪਾਂ। ਇਹ ਲਾਈਟ ਜਿਹਾ ਮਿੱਠਾ ਜਿਹਾ ਲੈਮਨ ਜਿਹਾ ਸ਼ੇਡ ਆ। ਠੀਕ ਹੈ ਜੀ, ਪਿਓਰ ਔਰਗੈਂਜ਼ਾ ਦੀ ਸ਼ਰਟ ਰਹੂਗੀ, ਇਹਦੇ ਵਿੱਚ ਬਾਂਦਨੀ ਪ੍ਰਿੰਟ ਆ। ਠੀਕ ਹੈ ਜੀ, ਲਾਈਟ ਡਾਰਕ ਆ ਗਿਆ। ਐਂਡ ਇਹ ਆ ਗਿਆ ਜੀ ਇਹਦਾ ਘੇਰੇ ਦੇ ਉੱਪਰ ਆਪਾਂ ਬਹੁਤ ਹੀ ਪਿਆਰਾ ਜਿਹਾ ਹਲਕਾ ਫੁਲਕਾ ਵੀ ਤੇ ਬਹੁਤ ਹੀ ਐਲੀਗੈਂਟ ਜਿਹਾ ਵਰਕ ਦਿੱਤਾ। ਇਹਦੇ ਕਾਰਨਰ ਦੇ ਉੱਪਰ ਆਪਾਂ ਇਦਾਂ ਕੰਮ ਕੀਤਾ ਹੋਇਆ ਜੀ। ਇਹਦੇ ਲਾਈਟ ਡਾਰਕ ਕਲਰ ਲੈ ਕੇ ਆਪਾਂ ਲਾਈਟ ਡਾਰਕ ਕਲਰ ਲੈ ਕੇ ਐਂਡ ਇਹਦੇ ਵਿੱਚ ਆਪਾਂ ਜਰੀ ਦਾ ਟੱਚ ਦਿੱਤਾ ਹੋਇਆ, ਚੈੱਕ ਕਰੋ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਇਦਾਂ ਕਾਰਨਰ ਦੇ ਉੱਪਰ ਆਪਾਂ ਇਹਦੇ ਬੰਚ ਦਿੱਤੇ ਆ। ਠੀਕ ਹੈ ਜੀ, ਕਲਰ ਇਹ ਵੀ ਬਹੁਤ ਪਿਆਰਾ, ਬਟ ਜਿਹੜੇ ਵੀ ਕਲਰ ਤੇ ਆਪਾਂ ਇਹਨੂੰ ਰੈਡੀ ਕਰਾਂਗੇ ਉਹਦੇ ਅਕੋਰਡਿੰਗ ਹੀ ਆਪਾਂ ਮਤਲਬ ਇਹਦੇ ਫੈਬਰਿਕ ਦੇ ਕਲਰ ਚੋਂ ਹੀ ਚੱਕ ਕੇ ਵਰਕ ਦਿੰਨੇ ਆ। ਠੀਕ ਹੈ, ਇਹਦੇ ਵਿੱਚ ਆਪਾਂ ਮਿਰਰ ਵੀ ਦਿੱਤਾ ਹੋਇਆ ਸੈਂਟਰ ਦੇ ਵਿੱਚ ਇਦਾਂ। ਇਹ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ। ਐਂਡ ਇਹ ਆ ਗਿਆ ਜੀ ਇਹਦੀਆਂ ਸਲੀਵਸ। ਸਲੀਵਸ ਦੇ ਉੱਪਰ ਵੀ ਆਪਾਂ ਵਰਕ ਦਿੱਤਾ ਹੋਇਆ, ਜਰੀ ਦਾ ਟੱਚ ਦੇ ਕੇ ਵਿੱਚ ਥ੍ਰੈਡ ਦਾ ਕੰਮ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਮਤਲਬ ਇੰਨਾ ਗ੍ਰੇਸਫੁਲ ਸੂਟ ਇਹ ਰੈਡੀ ਹੋਇਆ, ਸਿੰਪਲ ਸੋਬਰ ਤੇ ਸਰਦਾਰੀ ਜੀ ਲੁੱਕ ਦਾ। ਤੇ ਇਹਦੇ ਨਾਲ ਆ ਗਈ ਜੀ ਕਰੇਪ ਦੀ ਬਾਟਮ ਰੱਖੀ ਆਪਾਂ। ਇਹ ਸੈਮੀ ਪਟਿਆਲਾ ਸਲਵਾਰ ਆ ਗਈ ਜੀ ਕਰੇਪ ਦੀ ਇਹਦੇ ਨਾਲ। ਐਂਡ ਪਿਓਰ ਚਨੌਨ ਦਾ ਰੱਖਿਆ ਜੀ ਆਪਾਂ ਇਹਦੇ ਨਾਲ ਦੁਪੱਟਾ ਬੇਸ ਕਲਰ ਦਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਦੁਪੱਟੇ ਨੂੰ ਆਪਾਂ ਲੇਸ ਦੀ ਫਿਨਿਸ਼ਿੰਗ ਵੀ ਬੇਸ ਕਲਰ ਦੀ ਹੀ ਦਿੱਤੀ ਆ। ਇਹ ਆਪਣੀ ਚੁਆਇਸ ਹੁੰਦੀ ਆ ਜੀ, ਆਪਾਂ ਇਹਨੂੰ ਵਾਈਟ ਵੀ ਦੇ ਸਕਦੇ ਸੀ, ਬਟ ਆਪਾਂ ਇਹਨੂੰ ਸੇਮ ਕਲਰ ਦੀ ਦਿੱਤੀ ਆ। ਤੇ ਇਹਦੇ ਵਿੱਚ ਆਪਾਂ ਹਲਕੀ ਹਲਕੀ ਜਿੱਦਾਂ ਆਪਣੀ ਸ਼ਰਟ ਹੈ ਟਾਈ ਡਾਈ ਦਿੱਤੀ ਹੋਈ ਹੈ, ਜੋ ਕਿ ਬਹੁਤ ਜ਼ਿਆਦਾ ਗ੍ਰੇਸਫੁਲ ਲੱਗ ਰਹੀ ਹੈ ਏਦਾਂ।
ਠੀਕ ਹੈ ਜੀ, ਪਿਓਰ ਚਨੌਨ ਦਾ ਦੁਪੱਟਾ। ਇਹ ਚੀਜ਼ ਤੁਸੀਂ ਸਾਨੂੰ ਦੱਸ ਸਕਦੇ ਹੋ, ਜਿੱਦਾਂ ਵੀ ਮਤਲਬ ਤੁਹਾਨੂੰ ਇਦਾਂ ਦੀ ਤੁਹਾਡੀ ਚੋਇਸ ਹੈ ਕਿ ਤੁਸੀਂ ਸਿੰਪਲ ਸੋਬਰ ਰੱਖਣਾ ਚਾਹੁੰਦੇ ਹੋ, ਤਾਂ ਆਪਾਂ ਉਦਾਂ ਦੀ ਹੀ ਚੀਜ਼ ਤੁਹਾਨੂੰ ਰੈਡੀ ਕਰਕੇ ਦਿੰਦੇ ਹਾਂ। ਹੁਣ ਇਹਦੇ ਉੱਪਰ ਆਪਾਂ ਮਤਲਬ ਵਾਈਟ, ਥੋੜੀ ਡਾਰਕ ਵੀ ਮਤਲਬ ਲੇਸ ਵਗੈਰਾ ਦੇ ਸਕਦੇ ਸੀ, ਤੇ ਇਹ ਚੋਇਸ ਦੇ ਅਕੋਰਡਿੰਗ ਹੁੰਦਾ ਕਿ ਤੁਹਾਨੂੰ ਕਿੱਦਾਂ ਦੀ ਚੀਜ਼ ਪਸੰਦ ਆ, ਉਦਾਂ ਦੀ ਚੀਜ਼ ਆਪਾਂ ਤੁਹਾਨੂੰ ਰੈਡੀ ਕਰਕੇ ਦਵਾਂਗੇ। ਠੀਕ ਹੈ ਜੀ, ਇਹ ਬਹੁਤ ਪਿਆਰਾ ਜਿਹਾ ਸੂਟ ਆਪਣਾ ਰੈਡੀ ਹੋਇਆ। ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਪ੍ਰਿੰਟ ਆ ਤੇ ਬਹੁਤ ਹੀ ਪਿਆਰਾ ਜਿਹਾ ਸੂਟ ਆਪਣਾ ਇਹ ਰੈਡੀ ਹੋਇਆ। ਠੀਕ ਹੈ ਜੀ, ਇਹ ਬਰਬਰੀ ਦੇ ਉੱਪਰ ਆਊਗਾ, ਬਰਬਰੀ ਫੈਬਰਿਕ ਰਹੂਗਾ ਪ੍ਰਿੰਟ। ਠੀਕ ਹੈ ਜੀ, ਇਹਨੂੰ ਆਪਾਂ ਜਿੱਦਾਂ ਇਹਦੇ ਨੀਚੇ ਆਪਾਂ ਟਾਫਟਾ ਲਾਈਨਿੰਗ ਦਿੱਤੀ ਹੈ, ਸਰਦੀ ਗਰਮੀ ਆਪਾਂ ਇਹਨੂੰ ਵੇਅਰ ਕਰ ਸਕਦੇ ਹਾਂ। ਪ੍ਰਿੰਟ ਬਹੁਤ ਹੀ ਪਿਆਰਾ ਜਿਹਾ ਇਹ। ਇਹ ਤੁਹਾਨੂੰ ਸੇਮ ਪ੍ਰਿੰਟ ਮਿਲ ਜੂਗਾ, ਜੇ ਕਿਸੇ ਨੂੰ ਚਾਹੀਦਾ ਹੋਏਗਾ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ। ਇਹਦੇ ਉੱਪਰ ਵੀ ਆਪਾਂ ਹਲਕਾ ਫੁਲਕਾ ਜਿਹਾ ਕੰਮ ਕੀਤਾ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ। ਇਦਾਂ ਘੇਰੇ ਦੇ ਉੱਪਰ ਇਹਦੇ ਵਿੱਚੋਂ ਹੀ ਕਲਰ ਲੈ ਕੇ ਆਪਾਂ ਸਾਰੇ ਇਹਦੇ ਉੱਪਰ ਇਦਾਂ ਵਰਕ ਕੀਤਾ ਹੈ, ਸਿੰਪਲ ਸੋਬਰ ਘੇਰੇ ਦੇ ਉੱਪਰ। ਠੀਕ ਹੈ ਜੀ, ਇਹਦੇ ਨਾਲ ਹੀ ਪ੍ਰਿੰਟ ਸੂਟ ਦੀ ਗ੍ਰੇਸ ਦੁੱਗਣੀ ਹੋ ਗਈ ਇਹ ਡਿਜ਼ਾਈਨ ਇੰਨਾ ਕੁ ਕਰਨ ਨਾਲ। ਐਂਡ ਮਲਟੀ ਕਲਰ ਜਿੱਦਾਂ ਆਪਣੇ ਸੂਟ 'ਚ ਆਪਾਂ ਲੇਸ ਦੀ ਫਿਨਿਸ਼ਿੰਗ ਦੇ ਦਿੱਤੀ ਐਂਡ ਨੈਕ ਤੇ ਵੀ ਆਪਾਂ ਲੇਸ ਦੇ ਦਿੱਤੀ। ਠੀਕ ਹੈ ਜੀ, ਇਹਦੀਆਂ ਸਲੀਵਸ ਆ ਗਈਆਂ, ਸਲੀਵਸ ਤੇ ਵੀ ਆਪਾਂ ਬਾਰਡਰ ਦੇ ਦਿੱਤਾ ਜੋ ਆਪਾਂ ਘੇਰੇ ਤੇ ਦਿੱਤਾ ਹੋਇਆ। ਹਾਂ, ਇਹ ਆਪਣੇ ਸੂਟ ਰੈਡੀ ਹੋ ਜਾਂਦੇ ਆ ਕਿ ਜਿੱਦਾਂ ਛੋਟੇ-ਮੋਟੇ ਫੰਕਸ਼ਨ ਆਉਂਦੇ ਆ ਆਪਾਂ, ਤਾਂ ਉਹਨਾਂ ਤੇ ਆਪਾਂ ਇਹਨਾਂ ਨੂੰ ਵੇਅਰ ਕਰ ਸਕਦੇ ਆ, ਜਿੱਦਾਂ ਕਿੱਟੀ ਪਾਰਟੀ ਹੋ ਗਈਆਂ, ਬਰਥਡੇ ਪਾਰਟੀ ਹੋ ਗਈਆਂ, ਮਤਲਬ ਜਿੱਥੇ ਆਪਾਂ ਜ਼ਿਆਦਾ ਹੈਵੀ ਨਹੀਂ ਯੂਜ਼ ਕਰਨਾ ਚਾਹੁੰਦੇ ਤਾਂ ਸਿੰਪਲ ਸੋਬਰ ਸੂਟ ਆ ਜਾਂਦੇ ਨੇ। ਇਹ ਹੈ ਇਹਦੀ ਸੈਮੀ ਪਟਿਆਲਾ ਸਲਵਾਰ ਜੀ, ਆਲ ਓਵਰ ਸੂਟ ਰਹੂਗਾ ਇਹ। ਪਿਓਰ ਚਨੌਨ ਦਾ ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ ਬੇਸ ਕਲਰ ਦਾ। ਠੀਕ ਹੈ ਜੀ, ਕਲਰ ਇਹ ਬਹੁਤ ਹੀ ਪਿਆਰਾ ਜਿਹਾ ਤੁਸੀਂ ਦੇਖ ਸਕਦੇ ਹੋ। ਐਂਡ ਮਲਟੀ ਕਲਰ ਦੀ ਹੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ, ਜਿੱਦਾਂ ਆਪਣੇ ਪ੍ਰਿੰਟ ਦੇ ਵਿੱਚ ਕਲਰ ਆ ਜਾਂਦੇ ਆ ਉਦਾਂ ਦੇ ਕਲਰ ਲੈ ਕੇ ਹੀ ਆਪਾਂ ਇਹਨੂੰ ਫਿਨਿਸ਼ਿੰਗ ਦੇ ਦਿੱਤੀ ਲੇਸ ਦੀ। ਠੀਕ ਹੈ ਜੀ, ਬਰਬਰੀ ਫੈਬਰਿਕ ਰਹੂਗਾ ਐਂਡ ਪਿਓਰ ਚਨੌਨ ਦਾ ਦੁਪੱਟਾ ਰਹੂਗਾ ਇਹਦੇ ਨਾਲ। ਵਰਕ ਤੁਸੀਂ ਹੈਵੀ ਕਰਾਉਣਾ ਚਾਹੁੰਦੇ ਹੋ, ਹੈਵੀ ਹੋ ਜਾਊਗਾ, ਮਤਲਬ ਜਿੱਦਾਂ ਦਾ ਵੀ ਤੁਸੀਂ ਲਾਈਕ ਕਰਦੇ ਹੋ ਉਦਾਂ ਦਾ ਕੰਮ ਹੋ ਜਾਊਗਾ। ਠੀਕ ਹੈ ਜੀ, ਬਟ ਇਹ ਐਜ਼ it is ਬਣਿਆ ਹੋਇਆ ਵੀ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਤੇ ਨੈਕਸਟ ਪ੍ਰਿੰਟ ਆ ਜਾਂਦਾ ਜੀ ਆਪਣਾ ਇਹ ਵਾਲਾ। ਅੱਜ ਵਾਲੇ ਪ੍ਰਿੰਟ ਆਪਣੇ ਸਾਰੇ ਹੀ ਬਹੁਤ ਪਿਆਰੇ ਜਿਹੇ ਪ੍ਰਿੰਟ ਆ ਤੇ ਬਹੁਤ ਪਿਆਰੇ ਜਿਹੇ ਸੂਟ ਰੈਡੀ ਹੋਏ ਆ। ਇਦਾਂ ਹੋ ਜਾਂਦਾ ਜੀ, ਇਹਨਾਂ ਨੇ ਸਾਡੇ ਤੇ ਛੱਡਤਾ ਸੀ ਕਿ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸਾਨੂੰ ਰੈਡੀ ਕਰਕੇ ਭੇਜ ਦਿਓ, ਤਾਂ ਆਪਾਂ ਆਪਣੀ ਚੋਇਸ ਦੇ ਅਕੋਰਡਿੰਗ ਹੀ ਇਹਨਾਂ ਨੂੰ ਰੈਡੀ ਕਰਕੇ ਸੂਟ ਭੇਜ ਰਹੇ ਹਾਂ। ਤਾਂ ਤੁਸੀਂ ਇਦਾਂ ਮਤਲਬ ਸਾਡੇ ਤੇ ਵੀ ਛੱਡ ਸਕਦੇ ਹੋ ਤੇ ਆਪਣਾ ਡਿਜ਼ਾਈਨ ਵੀ ਸਾਨੂੰ ਸੈਂਡ ਕਰ ਸਕਦੇ ਹੋ, ਤੇ ਸੇਮ ਰੈਡੀ ਹੋ ਜਾਊਗਾ। ਇਹ ਵੀ ਪ੍ਰਿੰਟ ਬਹੁਤ ਪਿਆਰਾ ਜੀ, ਹੋ ਸਕਦਾ ਸੇਮ ਪ੍ਰਿੰਟ ਨਾ ਮਿਲੇ ਆਪਾਂ ਨੂੰ, ਦਿਖਾਉਣ ਦਾ ਮਤਲਬ ਇਹ ਆ ਕਿ ਜਿੱਦਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ, ਆਪਾਂ ਕਿਸੇ ਵੀ ਪ੍ਰਿੰਟ ਦੇ ਉੱਪਰ ਇਹਨੂੰ ਇਦਾਂ ਤੁਹਾਨੂੰ ਡਿਜ਼ਾਈਨ ਕਰਕੇ ਦੇ ਸਕਦੇ ਹਾਂ। ਜੋ ਵੀ ਆਪਣਾ ਪ੍ਰਿੰਟ ਹੋਊਗਾ, ਜੋ ਪ੍ਰਿੰਟ ਦੇ ਕਲਰ ਹੋਣਗੇ, ਆਪਾਂ ਉਹਨੂੰ ਇਦਾਂ ਡਿਜ਼ਾਈਨ ਕਰ ਸਕਦੇ ਹਾਂ। ਕਿਉਂਕਿ ਪ੍ਰਿੰਟ ਦਾ ਇਹ ਹੁੰਦਾ ਜੀ, ਪ੍ਰਿੰਟ ਸੋਲਡ ਆਊਟ ਹੋ ਜਾਂਦੇ ਆ, ਸੇਮ ਨਹੀਂ ਮਿਲਦੇ। ਜਿੱਦਾਂ ਆਪਾਂ ਪਿਛਲੀ ਵੀਡੀਓ ਪਾਈ ਸੀ ਪ੍ਰਿੰਟ ਸੂਟਾਂ ਦੀ, ਤਾਂ ਉਹ ਆਪਣੇ ਸਾਰੇ ਸੋਲਡ ਆਊਟ ਹੋ ਗਏ। ਕਾਫੀ ਜਣੇ ਜਿੱਦਾਂ ਸੇਮ ਪ੍ਰਿੰਟ ਮੰਗ ਰਹੇ ਸੀ ਜੀ, ਸੇਮ ਪ੍ਰਿੰਟ ਨਹੀਂ ਮਿਲਣਗੇ, ਆਪਾਂ ਅੱਗੇ ਹੋਰ ਮਤਲਬ ਪ੍ਰਿੰਟ ਲੈ ਕੇ ਆਵਾਂਗੇ ਤੁਹਾਡੇ ਲਈ, ਕਿਉਂਕਿ ਸੇਮ ਪ੍ਰਿੰਟ ਆਪਣੇ ਥਾਨ ਸਾਰੇ ਸੋਲਡ ਆਊਟ ਹੋ ਗਏ, ਤਾਂ ਸੇਮ ਨਹੀਂ ਮਿਲਦੇ ਹੁੰਦੇ। ਪ੍ਰਿੰਟ ਇਹ ਬਹੁਤ ਪਿਆਰਾ ਜੀ, ਚਨੌਨ ਦੇ ਉੱਪਰ ਪ੍ਰਿੰਟ ਆ ਇਹ, ਬਿਲਕੁਲ ਸੌਫਟ ਫੈਬਰਿਕ ਹੈ ਇਹ ਵੀ। ਤੇ ਇਹ ਹੈਗਾ ਪ੍ਰਿੰਟ ਕਲਰ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ। ਇਹਨੂੰ ਵੀ ਆਪਾਂ ਮਲਟੀ ਲੇਸ ਦਿੱਤੀ ਆ ਨੈਕ ਦੇ ਉੱਪਰ, ਜਿੱਦਾਂ ਆਪਣਾ ਪ੍ਰਿੰਟ ਹੈ ਇਦਾਂ, ਠੀਕ ਹੈ ਜੀ। ਐਂਡ ਇਹਦੇ ਆਪਾਂ ਘੇਰੇ ਦੇ ਉੱਪਰ ਵਰਕ ਕੀਤਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ, ਚੈੱਕ ਕਰੋ ਤੁਸੀਂ। ਇਹਦੇ ਵਿੱਚੋਂ ਹੀ ਆਪਾਂ ਕਲਰ ਲੈ ਕੇ ਪਿੰਕ ਸ਼ੇਡ ਸਿੰਗਲ ਆਪਾਂ ਚੱਕ ਕੇ, ਬਹੁਤ ਜ਼ਿਆਦਾ ਬ੍ਰਾਈਟ ਪਿੰਕ ਨਹੀਂ, ਸੋਬਰ ਜਿਹਾ ਸ਼ੇਡ, ਤੇ ਪੂਰਾ ਜ਼ੀਰੋ ਟਾਂਕੇ ਦਾ ਕੰਮ ਕੀਤਾ ਹੋਇਆ ਜੀ, ਤੁਸੀਂ ਚੈੱਕ ਕਰੋ ਦੇ ਉੱਪਰ, ਜੋ ਕਿ ਬਹੁਤ ਜ਼ਿਆਦਾ ਗ੍ਰੇਸਫੁਲ ਲੱਗ ਰਿਹਾ। ਘੇਰੇ ਦੇ ਉੱਪਰ ਪੂਰਾ ਬਾਰਡਰ ਦਿੱਤਾ ਹੋਇਆ ਸਿੰਗਲ ਕਲਰ ਦੇ ਨਾਲ, ਠੀਕ ਹੈ ਜੀ। ਫਿਨਿਸ਼ਿੰਗ ਕੰਮ ਦੀ ਤੁਸੀਂ ਚੈੱਕ ਕਰ ਸਕਦੇ ਹੋ। ਐਂਡ ਇਹ ਆ ਗਿਆ ਜੀ ਇਹਦੀ ਸਲੀਵਸ ਦੇ ਉੱਪਰ ਆਪਾਂ ਮਲਟੀ ਕਲਰ ਦੀ, ਜਿੱਦਾਂ ਆਪਣੇ ਪ੍ਰਿੰਟ 'ਚ ਸ਼ੇਡ ਆ, ਸਾਰੇ ਸ਼ੇਡ ਦੀ ਆਪਾਂ ਇਦਾਂ ਲੇਸ ਦਿੱਤੀ ਹੈ ਇਹਨੂੰ ਫਿਨਿਸ਼ਿੰਗ। ਇਹ ਇਦਾਂ ਦੇ ਸੂਟ ਆਪਣੇ ਰੈਡੀ ਹੋ ਜਾਂਦੇ ਆ ਜੀ, ਫੈਬਰਿਕ ਵੀ ਇਦਾਂ ਦੇ ਆ ਐਂਡ ਮਤਲਬ ਡਿਜ਼ਾਈਨ ਆਪਾਂ ਇਹਨਾਂ ਨੂੰ ਇਦਾਂ ਕੀਤਾ ਕਿ ਇਹ ਸਦਾ ਬਹਾਰ ਆ। ਇਹ ਨਹੀਂ ਕਿ ਆਪਾਂ ਅੱਜ ਪਾਏ ਤਾਂ ਕੱਲ੍ਹ ਨੂੰ ਆਊਟ ਆਫ ਫੈਸ਼ਨ ਹੋ ਜਾਣਗੇ, ਇਦਾਂ ਦੀਆਂ ਚੀਜ਼ਾਂ ਨਹੀਂ ਹੈਗੀਆਂ ਇਹ। ਇਹ ਮਤਲਬ ਸਦਾ ਬਹਾਰ ਸੂਟ ਆਪਣੇ ਰਹਿੰਦੇ ਆ। ਇਹ ਆ ਗਿਆ ਜੀ ਇਹਦੀ ਸਲੀਵਸ ਤੇ ਕੰਮ, ਸੇਮ ਹੀ ਬਾਰਡਰ ਜੋ ਆਪਣੇ ਘੇਰੇ ਤੇ ਹੁੰਦਾ, ਆਪਾਂ ਸਲੀਵਸ ਤੇ ਦਿੱਤਾ ਹੋਇਆ ਐਂਡ ਲੇਸ the finishing, ਠੀਕ ਹੈ ਜੀ। ਇਹ ਆ ਗਈ ਜੀ ਇਹਦੀ ਸਲਵਾਰ, ਆਲ ਓਵਰ ਸੂਟ ਰਹੂਗਾ ਜੀ ਇਹ ਵੀ ਆਪਣਾ, ਕਿਉਂਕਿ ਇਹ ਪ੍ਰਿੰਟ ਇਦਾਂ ਦੇ ਆ, ਇਹ ਆਲ ਓਵਰ ਹੀ ਸੋਹਣਾ ਲੱਗੂਗਾ। ਪਲੇਨ ਦੇ ਨਾਲ ਇਹ ਇੰਨਾ ਜ਼ਿਆਦਾ ਉੱਠ ਕੇ ਨਹੀਂ ਆਉਣਾ ਸੀ ਜਿੰਨਾ ਇਹ ਆਲ ਓਵਰ ਸੋਹਣਾ ਲੱਗ ਰਿਹਾ। ਤੇ ਇਹਦੇ ਨਾਲ ਆਪਾਂ ਰੱਖੀ ਹੈ ਜੀ ਸਿੰਗਲ ਕਲਰ ਦਾ ਦੁਪੱਟਾ। ਹਾਂਜੀ, ਇਹਦੇ ਨਾਲ ਆਪਾਂ ਟਾਈ ਡਾਈ ਦੁਪੱਟਾ ਵੀ ਰੱਖ ਸਕਦੇ ਸੀ ਕਿ, ਪਰ ਮੈਨੂੰ ਲੱਗਿਆ ਕਿ ਬਹੁਤ ਜ਼ਿਆਦਾ ਹੌਚ ਪੌਚ ਲੱਗੂਗਾ, ਤਾਂ ਇਸ ਕਰਕੇ ਆਪਾਂ ਪਲੇਨ ਸਿੰਗਲ ਕਲਰ ਦਾ ਦੁਪੱਟਾ ਇਹਦੇ ਨਾਲ ਰੱਖਿਆ, ਪਿਓਰ ਚਨੌਨ ਦਾ, ਠੀਕ ਹੈ ਜੀ। ਚਨੌਨ ਦਾ ਦੁਪੱਟਾ ਤੇ ਮਲਟੀ ਕਲਰ ਦੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਆ, ਠੀਕ ਹੈ ਜੀ। ਸਿੰਗਲ ਦੁਪੱਟਾ ਰੱਖਿਆ ਆਪਾਂ, ਕਿਉਂਕਿ ਇਹ ਚੀਜ਼ਾਂ ਸਦਾ ਬਹਾਰ ਨੇ ਜੀ, ਠੀਕ ਹੈ। ਕਿ ਕਾਫੀ ਜਣੇ ਜਿੱਦਾਂ ਆਪਾਂ ਨੂੰ ਕਹਿੰਦੇ ਆ ਕਿ ਤੁਸੀਂ ਸੇਮ ਪ੍ਰਿੰਟ ਸਾਨੂੰ ਦਿਓ। ਦੇਖੋ ਜੀ, ਸੇਮ ਪ੍ਰਿੰਟ ਨਹੀਂ ਮਿਲਦੇ ਹੁੰਦੇ, ਬਟ ਪ੍ਰਿੰਟ ਨੂੰ ਆਪਾਂ ਕਿੱਦਾਂ ਡਿਜ਼ਾਈਨ ਕਰਨਾ ਤਾਂ ਗ੍ਰੇਸਫੁਲ ਉਹਨੂੰ ਬਣਾਉਣਾ। ਹੁਣ ਦਿਖਾਉਣ ਦਾ ਪਰਪਸ ਇਹ ਆ ਕਿ ਤੁਹਾਨੂੰ ਆਈਡੀਆ ਹੋ ਜਾਏ ਕਿ ਆਪਾਂ ਇਦਾਂ ਪ੍ਰਿੰਟ ਸੂਟਾਂ ਨੂੰ ਰੈਡੀ ਕਰ ਸਕਦੇ ਹਾਂ।
ਹਾਂਜੀ, ਕਾਫੀ ਭੈਣਾਂ ਦਾ ਕੁਐਸਚਨ ਹੁੰਦਾ ਕਿ ਸਾਨੂੰ ਸੇਮ ਪ੍ਰਿੰਟ ਚਾਹੀਦਾ। ਦੇਖੋ ਜੀ, ਸੇਮ ਪ੍ਰਿੰਟ ਨਹੀਂ ਮਿਲਦੇ ਹੁੰਦੇ। ਆਪਾਂ ਮਤਲਬ ਕਿਸੇ ਹੋਰ ਪ੍ਰਿੰਟ ਤੇ ਡਿਜ਼ਾਈਨ ਕਰਾਂਗੇ, ਹੋ ਸਕਦਾ ਇਸ ਤੋਂ ਵੀ ਜ਼ਿਆਦਾ ਮਤਲਬ ਵਧੀਆ ਉੱਠ ਕੇ ਆਏ ਹੋ। ਦਿਖਾਉਣ ਦਾ ਪਰਪਸ ਇਹ ਹੁੰਦਾ ਕਿ ਆਪਾਂ ਨੂੰ ਆਈਡੀਆ ਹੋ ਜਾਂਦਾ ਕਿ ਆਪਾਂ ਇਦਾਂ ਪ੍ਰਿੰਟ ਸੂਟਾਂ ਨੂੰ ਮਤਲਬ ਡਿਜ਼ਾਈਨ ਕਰ ਸਕਦੇ ਹਾਂ। ਇਸ ਕਰਕੇ ਆਪਾਂ ਕਿਸੇ ਵੀ ਪ੍ਰਿੰਟ ਦੇ ਉੱਪਰ ਤੁਸੀਂ ਡਿਜ਼ਾਈਨ ਕਰਵਾਓਗੇ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਆ ਕਿ ਕੁਝ ਹਟ ਕੇ, ਮਤਲਬ ਜੋ ਚੀਜ਼ ਸੋਹਣੀ ਲੱਗੇ ਬਹੁਤ ਜ਼ਿਆਦਾ, ਆਪਾਂ ਉੱਦਾਂ ਦੀ ਚੀਜ਼ ਬਣਾਈਏ। ਠੀਕ ਹੈ ਜੀ। ਜਿੱਦਾਂ ਹੁਣ ਇਹਨਾਂ ਨੇ ਸਾਡੇ ਤੇ ਛੱਡਿਆ ਹੋਇਆ ਸੀ ਤਾਂ ਅਸੀਂ ਮਤਲਬ ਇਹਨਾਂ ਨੂੰ ਆਪਣੀ ਚੁਆਇਸ ਦੇ ਅਕੋਰਡਿੰਗ ਰੈਡੀ ਕਰਕੇ ਦਿੱਤੇ ਆ ਤੇ ਬਹੁਤ ਪਿਆਰੇ ਜਿਹੇ ਸੂਟ ਰੈਡੀ ਹੋਏ ਆ। ਤਾਂ ਹੋਪ ਸੋ ਕਿ ਤੁਹਾਨੂੰ ਸਭ ਨੂੰ ਇਹ ਪਸੰਦ ਆਉਣਗੇ। ਇਸ ਕਰਕੇ ਤੁਸੀਂ ਕਿਸੇ ਵੀ ਪ੍ਰਿੰਟ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵਾਲੇ ਸੂਟ ਆਪਣੇ ਸੁਪਰ ਹਿੱਟ ਆ ਜੀ। ਇਹ ਆਪਣਾ ਫੈਬਰਿਕ ਐਂਡ ਇਹ ਸੂਟ ਅਲੱਗ-ਅਲੱਗ ਡਿਜ਼ਾਈਨ। ਹੁਣ ਦਿਖਾਉਣ ਦਾ ਪਰਪਸ ਇਹ ਹੈ ਕਿ ਇਹ ਤੁਸੀਂ ਦੇਖੋ, ਇਹ ਘੱਟੋ ਘੱਟ ਆਪਣੇ ਕਾਫੀ ਡਿਜ਼ਾਈਨ ਇਹ ਫੈਬਰਿਕ ਤੇ ਸੇਮ ਕਲਰ ਤੇ ਰੈਡੀ ਹੋਇਆ ਆਫ ਵਾਈਟ ਨਾਲ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ। ਤਾਂ ਬਹੁਤ ਜ਼ਿਆਦਾ ਆਪਣੇ ਇਹ ਸੂਟ ਰੈਡੀ ਹੁੰਦੇ ਆ। ਹੁਣ ਵੀ ਆਪਣੇ ਇਹ ਸੂਟ ਕਾਫੀ ਬੁੱਕ ਹੋਏ ਆ, ਬਟ ਹੁਣ ਆਪਣਾ ਫੈਬਰਿਕ ਆਊਟ ਆਫ ਸਟਾਕ ਹੋ ਗਿਆ ਸੀ। ਆਪਾਂ ਦੁਬਾਰਾ ਡਿਮਾਂਡ ਦਿੱਤੀ ਹੈ, ਆ ਗਿਆ ਜਦੋਂ ਫੈਬਰਿਕ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ। ਇਹ ਜਾਰਜਟ ਦਾ ਫੈਬਰਿਕ ਹੈ। ਜਿਹੜੇ ਆਪਣੇ ਨਾਲ ਪੁਰਾਣੇ ਜੁੜੇ ਹੋਏ ਆ ਉਹਨਾਂ ਨੂੰ ਪਤਾ ਹੀ ਹੈ, ਆਪਾਂ ਮਤਲਬ ਇਹ ਸੂਟਾਂ ਨੂੰ ਡਿਜ਼ਾਈਨ ਕਰਦੇ ਆ, ਕਾਫੀ ਤਰ੍ਹਾਂ ਨਾਲ ਕੀਤਾ। ਤਾਂ ਦਿਖਾਉਣ ਦਾ ਪਰਪਸ ਇਹ ਹੈ ਕਿ ਜਿਹੜੇ ਆਪਣੇ ਨਵੇਂ ਜੁੜੇ ਆ ਉਹ ਵੀ ਦੇਖ ਸਕਣ। ਠੀਕ ਹੈ ਜੀ। ਇਹ ਵੀ ਆਪਣਾ ਸੇਮ ਕਲਰ ਸੇਮ ਪ੍ਰਿੰਟ ਰਹੂਗਾ ਜਾਰਜਟ ਦਾ। ਹਾਂਜੀ, ਇਹ ਵੀ ਆਪਾਂ ਹੁਣ ਮੰਗਵਾਇਆ ਸੀਗਾ ਤਾਂ ਆਪਣੇ ਸਾਰੇ ਬੁੱਕ ਹੋ ਚੁੱਕੇ ਆ ਸੂਟ। ਠੀਕ, ਤੁਸੀਂ ਚੈੱਕ ਕਰੋ, ਆਪਾਂ ਬਟਨ ਦਿੱਤੇ ਆ ਇਦਾਂ ਆਫ ਵਾਈਟ ਕਲਰ ਦੀ ਪਾਈਪਿੰਗ ਦੇ ਕੇ, ਆਫ ਵਾਈਟ ਇਹਦੇ ਵਿੱਚ ਬਾਂਦਨੀ ਪ੍ਰਿੰਟ, ਜਾਰਜਟ ਫੈਬਰਿਕ ਹੈ ਜੀ, ਪਿਓਰ ਜਾਰਜਟ ਦੇ ਉੱਪਰ। ਇਹਦੇ ਤੇ ਵੀ ਆਪਾਂ ਡਿਫਰੈਂਟ ਡਿਜ਼ਾਈਨ ਕੀਤਾ, ਤੁਸੀਂ ਚੈੱਕ ਕਰੋ। ਇਹ ਵੀ ਬਹੁਤ ਹੀ ਪਿਆਰਾ ਜਿਹਾ ਸਿੰਪਲ ਸੋਬਰ ਜਿਹਾ ਡਿਜ਼ਾਈਨ ਰੈਡੀ ਹੋਇਆ ਆਫ ਵਾਈਟ ਦੇ ਨਾਲ। ਇਦਾਂ ਪੂਰਾ ਕੱਟ ਵਰਕ ਦੇ ਵਿੱਚ ਡਿਜ਼ਾਈਨ ਆ ਜਾਂਦਾ, ਬਹੁਤ ਜ਼ਿਆਦਾ ਉੱਠ ਕੇ ਆਇਆ ਇਹ ਵੀ। ਇਦਾਂ ਘੇਰਾ ਆ ਗਿਆ ਜੀ, ਕੱਟ ਵਰਕ ਦੇਖ ਸਕਦੇ ਹੋ ਤੁਸੀਂ, ਪੂਰਾ ਫਿਨਿਸ਼ਿੰਗ ਦਿੱਤੀ ਹੋਈ ਹੈ, ਪੂਰਾ ਕੱਟ ਵਰਕ ਦਾ ਡਿਜ਼ਾਈਨ ਰਹੂਗਾ ਇਦਾਂ। ਆਫ ਵਾਈਟ ਕਲਰ ਦੀ ਆਪਾਂ ਇਹਨੂੰ ਪਾਈਪਿੰਗ ਦਿੱਤੀ ਆ। ਐਂਡ ਇਹ ਆ ਗਿਆ ਜੀ ਦੀਆਂ ਸਲੀਵਸ ਤੇ ਸੇਮ ਬਾਰਡਰ, ਸਲੀਵਸ ਤੇ ਕੰਮ ਆ ਗਿਆ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਡਿਜ਼ਾਈਨ ਰੈਡੀ ਹੋਇਆ। ਐਂਡ ਇਹਦੀ ਆ ਗਈ ਜੀ ਆਲ ਓਵਰ ਸੂਟ ਰਹਿੰਦਾ ਜੀ ਇਹ, ਸਲਵਾਰ ਆ ਗਈ ਤੇ ਪਿਓਰ ਸ਼ਿਫੋਨ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਜੀ। ਟਾਈ ਐਂਡ ਡਾਈ ਪਿਓਰ ਤੇ ਹੀ ਜਾਂਦੀ ਆ। ਆਫ ਵਾਈਟ ਕਲਰ ਦੀ ਆਪਾਂ ਇਹਨੂੰ ਲੇਸ ਦੀ ਫਿਨਿਸ਼ਿੰਗ ਦੇਤੀ ਐਂਡ ਇਹਨੂੰ ਟਾਈ ਐਂਡ ਡਾਈ ਕੀਤਾ ਹੋਇਆ ਆਪਾਂ ਦੁਪੱਟੇ ਨੂੰ ਏਦਾਂ।
ਠੀਕ ਹੈ ਜੀ, ਟਾਈ ਐਂਡ ਡਾਈ ਦੁਪੱਟਾ ਆ ਗਿਆ। ਇਹ ਆਪਣਾ ਅਲੱਗ ਡਿਜ਼ਾਈਨ ਰੈਡੀ ਹੋਇਆ ਸੀ, ਤਾਂ ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ, ਕਿਉਂਕਿ ਇਹ ਫੈਬਰਿਕ ਦੇ ਉੱਪਰ ਆਪਣੇ ਅਲੱਗ-ਅਲੱਗ ਡਿਜ਼ਾਈਨ ਰੈਡੀ ਹੁੰਦੇ ਆ, ਤਾਂ ਹੋ ਵੀ ਰਹੇ ਆ ਡਿਜ਼ਾਈਨ, ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਹੜੇ ਆਪਣੇ ਸੂਟ ਆਰਡਰ ਦੇ ਰੈਡੀ ਹੋ ਰਹੇ ਆ। ਤੇ ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ। ਹਾਂਜੀ, ਇਹ ਜੂਟ ਫੈਬਰਿਕ ਹੈ, ਬੜਾ ਪਿਆਰਾ ਜਿਹਾ ਪਿਸਤਾ ਸ਼ੇਡ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸੇਮ ਫੈਬਰਿਕ ਇਹ ਨਹੀਂ ਮਿਲੂਗਾ ਜੀ ਹੁਣ ਜੂਟ ਦੇ ਵਿੱਚ। ਤੁਸੀਂ ਕਿਸੇ ਵੀ ਫੈਬਰਿਕ ਤੇ ਕਲਰ ਸੇਮ ਲੈ ਸਕਦੇ ਹੋ, ਜੇ ਤੁਹਾਨੂੰ ਚਾਹੀਦਾ ਚੇਂਜ ਵੀ ਕਰ ਸਕਦੇ ਹੋ। ਸਮਰ ਦੇ ਅਕੋਰਡਿੰਗ ਕਿਸੇ ਵੀ ਫੈਬਰਿਕ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ। ਇਹ ਆਪਣਾ ਡਿਜ਼ਾਈਨ ਮਤਲਬ ਪਸ਼ਮੀਨਾ ਤੇ ਵੀ ਰੈਡੀ ਹੋਇਆ ਸੀ, ਕਾਟਨ ਤੇ ਰੈਡੀ ਹੁੰਦਾ, ਜੂਟ ਫੈਬਰਿਕ ਤੇ ਹੋਇਆ, ਬਟ ਸੇਮ ਫੈਬਰਿਕ ਹੁਣ ਤੁਹਾਨੂੰ ਨਹੀਂ ਮਿਲੇਗਾ। ਇਹ ਆ ਗਿਆ ਇਹਦਾ ਨੈਕ। ਠੀਕ ਹੈ ਜੀ, ਆਪਾਂ ਦੋ ਕਲਰ ਦੇ ਜੋ ਵਰਕ ਦੇ ਵਿੱਚ ਆ ਪੋਟਲੀ ਬਟਨ ਦਿੱਤੇ ਹੋਏ ਆ। ਇਹਦੀ ਪੂਰੀ ਸ਼ਰਟ 'ਚ ਬੂਟੀ ਆਉਂਦੀ ਹੈ ਜੀ, ਇਦਾਂ ਇਦਾਂ। ਸਿੰਪਲ ਜਿਹਾ ਸੂਟ ਹੈ, ਬਹੁਤ ਪਿਆਰਾ ਜਿਹਾ ਰੈਡੀ ਹੁੰਦਾ। ਇਹ ਲਾਈਟ ਜਿਹਾ ਪਿਸਤਾ ਸ਼ੇਡ ਆ, ਤੁਸੀਂ ਮਤਲਬ ਬਟਰ ਕਾਟਨ ਇਦਾਂ ਦੇ ਫੈਬਰਿਕ ਦੇ ਵਿੱਚ ਲੈ ਸਕਦੇ ਹੋ ਸੇਮ ਸ਼ੇਡ, ਤੇ ਅਸੀਂ ਤੁਹਾਨੂੰ ਰੈਡੀ ਕਰਕੇ ਦੇ ਸਕਦੇ ਹਾਂ। ਇਹਦੇ ਸਲੀਵਸ ਤੇ ਕੰਮ ਆ ਜਾਂਦਾ ਜੀ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ, ਬੜੇ ਪਿਆਰੇ ਜਿਹੇ ਮਿੱਠੇ ਜਿਹੇ ਸ਼ੇਡ ਦਿੱਤੇ ਹੋਏ ਆ। ਡਬਲ ਬਾਰਡਰ ਸਲੀਵਸ ਤੇ ਆ ਜਾਂਦਾ ਐਂਡ ਲਾਈਟ ਪਿੰਕ ਕਲਰ ਦੀ ਆਪਾਂ ਇਹਨੂੰ ਪਾਈਪਿੰਗ ਦੀ ਫਿਨਿਸ਼ਿੰਗ ਦੇ ਦਿੱਤੀ। ਠੀਕ ਹੈ ਜੀ, ਤੇ ਇਹਦੇ ਨਾਲ ਆਪਣੀ ਆ ਗਈ ਹੈ ਜੀ ਸਲਵਾਰ। ਪਿਓਰ ਚਨੌਨ ਦਾ ਬੇਸ ਕਲਰ ਦਾ ਰੱਖਿਆ ਜੀ ਆਪਾਂ ਦੁਪੱਟਾ। ਇਹ ਮੈਂ ਤੁਹਾਨੂੰ ਫੇਰ ਦੱਸਣਾ ਚਾਹੁੰਦੀ ਕਿ ਚੁਆਇਸ ਹੁੰਦੀ ਆ, ਜਿਹੜੇ ਆਪਣੇ ਪਹਿਲਾਂ ਸੂਟ ਬਣਦੇ ਉਹਨਾਂ ਨਾਲ ਟਾਈ ਐਂਡ ਡਾਈ ਦੁਪੱਟੇ ਆਪਾਂ ਰੱਖੇ ਸੀ, ਇਹ ਪਲੇਨ ਰੱਖਿਆ, ਇਹਨਾਂ ਨੂੰ ਪਲੇਨ ਦੁਪੱਟੇ ਪਸੰਦ ਆ, ਸਿੰਪਲ ਸੋਬਰ, ਤੇ ਬੇਸ ਕਲਰ ਦੀ ਲੇਸ ਦਿੱਤੀ ਆਪਾਂ। ਠੀਕ ਹੈ ਜੀ, ਤੇ ਬਹੁਤ ਜ਼ਿਆਦਾ ਉੱਠ ਕੇ ਆਇਆ ਇਹ ਸੂਟ ਵੀ, ਗ੍ਰੇਸਫੁਲ ਲੱਗਦਾ। ਤੇ ਮੈਂ ਤੁਹਾਨੂੰ ਦੁਬਾਰਾ ਫਿਰ ਕਹੂੰਗੀ ਕਿ ਫੈਬਰਿਕ ਸੇਮ ਜੂਟ 'ਚ ਨਹੀਂ ਮਿਲੂਗਾ ਜੀ, ਤੁਸੀਂ ਕਾਟਨ ਦੇ ਕਿਸੇ ਵੀ ਫੈਬਰਿਕ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ ਸੇਮ ਡਿਜ਼ਾਈਨ। ਇਹ ਆਪਣੀ ਕਲੈਕਸ਼ਨ ਸੀ ਅੱਜ ਵਾਲੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੇ ਲੱਗੇ ਆਪਣੀ ਅੱਜ ਵਾਲੀ ਕਲੈਕਸ਼ਨ। ਤੇ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਜੀ, ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ। ਵੀਡੀਓ ਵਾਚ ਕਰਨ ਲਈ ਧੰਨਵਾਦ ਜੀ।